ਸਰ ਇਹ ਸਕੂਲ ਸੰ 2012 ਦਾ ਚੱਲ ਰਿਹਾ ਜੀ ਤੇ ਇੱਥੇ ਅਸੀਂ ਗਰੀਬ ਬੱਚਿਆਂ ਨੂੰ 슬ਮ ਡਿਵੈਲਰਸ ਨੂੰ ਜਿਹੜੇ ਬੱਚੇ ਬਿਲੋ ਪੋਵਰਟੀ ਲਾਈਨ ਨੇ ਜਿਹੜਾ ਰਿਕਸ਼ਾ ਵਾਲੇ ਹੋਗੇ ਕੂੜਾ ਚੱਕਣ ਵਾਲੇ ਹੋਗੇ ਰੈੱਗ ਪਿਕਰਸ ਹੋਗੇ ਅਸੀਂ ਉਹਨਾਂ ਬੱਚਿਆਂ ਨੂੰ ਜੀ ਮੁਫਤ ਸਿੱਖਿਆ ਦਿੰਨੇ ਆ ਕਿਹੜੀ ਕਲਾਸ ਤੱਕ ਬੱਚਿਆਂ ਨੂੰ ਪੜਾਇਆ ਜਾਂਦਾ ਸਰ ਇੱਥੇ ਨਰਸਰੀ ਤੋਂ ਲੈ ਕੇ 5ਵੀਂ ਕਲਾਸ ਤੱਕ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਜੀ ਕਿਹੜਾ ਬੋਰਡ ਦੀ ਸਟੱਡੀ ਕਰਾਈ ਜਾਂਦੀ ਸਰ ਇਹ ਇੰਗਲਿਸ਼ మీడియం ਕੋ-ਐਜੂਕੇਸ਼ਨਲ ਸਕੂਲ ਹੈ ਜੀ ਇੱਥੇ CBSE ਬੋਰਡ ਦੀ ਪੜ੍ਹਾਈ ਕਰਾਈ ਜਾਂਦੀ ਹੈ ਜੀ ਔਰ ਸਾਰੀ ਕਿਤਾਬਾਂ ਇੰਗਲਿਸ਼ మీడియం ਦੇ ਵਿੱਚ ਹੈ ਜੀ ਸਰ ਸਾਡੇ ਕੋ ਬੜਾ ਹੀ ਕੁਆਲੀਫਾਈਡ ਤੇ ਪ੍ਰੋਫੈਸ਼ਨਲ ਸਟਾਫ ਹੈ ਸਾਡੇ ਕੋ ਐਮਏ ਬੀਏ ਟੀਚਰਸ ਨੇ ਤੇ ਮੋਸਟ ਆਫ 뎀 ਆਰ ਪੋਸਟ ਗ੍ਰੈਜੂਏਟਸ ਤੇ ਸਰ ਸਾਰਾ ਜਿਹੜਾ ਸਿਲੇਬਸ ਵਗੈਰਾ ਉਹ ਮੈਂ ਖੁਦ ਡਿਸਾਈਡ ਕਰਦੀ ਹਾਂ ਸਾਰੀ ਆਪਰੇਸ਼ਨਲ ਮੈਨੇਜਮੈਂਟ ਮੈਂ ਪਰਸਨਲੀ ਦੇਖਦੀ ਹਾਂ ਜੀ ਸਰ ਅਸੀਂ ਇੱਥੇ ਰੋਜ਼ ਬੱਚਿਆਂ ਨੂੰ ਮੁਫਤ ਖਾਣਾ ਦਿੰਨੇ ਹੈ ਜੀ ਇਹ ਖਾਣਾ ਜਿਹੜਾ ਹੈਗਾ ਸਾਡੇ ਕੋ ਦੁਰਾਹਾ ਦੀ ਇੱਕ ਐਨ ਜੀਓ ਦੇ ਦੁਆਰਾ ਪ੍ਰਾਪਤ ਹੁੰਦਾ ਹੈ ਜੀ ਤੇ ਅਸੀਂ ਰੋਜ਼ ਚਾਵਲ ਦਾਲ ਸਬਜ਼ੀ ਰੋਟੀ ਸੈਲਡ ਪ੍ਰੋਪਰ ਮੀਲ ਸਾਰੇ ਬੱਚਿਆਂ ਨੂੰ ਜੀ ਦਿੱਤਾ ਜਾਂਦਾ ਮੈਂ ਬਹੁਤ ਪ੍ਰਿਵਿਲੇਜਡ ਫੀਲ ਕਰਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਸ ਨੇਕ ਕੰਮ ਲਈ ਚੁਣਿਆ ਕਿਉਂਕਿ ਮੈਨੂੰ ਲੱਗਦਾ ਆਪਣਾ ਕੰਮ ਤਾਂ ਇਸ ਦੁਨੀਆ ਵਿੱਚ ਹਰ ਆਦਮੀ ਕਰ ਰਿਹਾ ਹੈ ਉਹ ਸਾਡੀ ਮਜਬੂਰੀ ਹੈ ਸਾਡੀ ਜ਼ਿੰਮੇਵਾਰੀ ਹੈ ਲੇਕਿਨ ਇਹ ਜੇ ਲੋਗਾ ਲਈ ਕੰਮ ਕਰਨਾ ਜਿਹਦਾ ਨੂੰ ਕੋਈ ਨਹੀਂ ਪੁੱਛਦਾ ਉਹ ਸਹੀ ਸਮਾਜ ਸੇਵਾ ਹੈ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਦੇਖਿਆ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ ਤੇ ਜਿਵੇਂ ਕਿ ਕਹੇ ਜਾਂਦਾ ਕਿ ਜਿਹੜੀ ਸਿੱਖਿਆ ਹੁੰਦੀ ਹੈ ਬਹੁਤ ਮਾਇਨੇ ਰੱਖਦੀ ਹੈ ਆਪਣੀ ਜ਼ਿੰਦਗੀ ਦੇ ਵਿੱਚ ਇਹਦੇ ਨਾਲ ਹੀ ਬੰਦਾ ਜਿਹੜਾ ਹੈ ਆਪਣਾ ਫਿਊਚਰ ਡਿਸਾਈਡ ਕਰਦਾ ਤੇ ਤਾਂ ਹੀ ਕਿਹਾ ਜਾਂਦਾ ਹੈ এডਿਕੇਸ਼ਨ ਇਜ਼ ਦਾ ਕੀ ਟੂ ਸਕਸੈਸ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਡੰਡੀ ਸਵਾਮੀ ٹرسٹ ਦੇ ਵੱਲੋਂ ਉਹਨਾਂ ਨੇ ਇੱਕ ਸਕੂਲ ਕੀਤਾ ਜਿਹੜਾ ਕਿ ਫ੍ਰੀ এডਿਕੇਸ਼ਨ ਪ੍ਰੋਵਾਈਡ ਕਰ ਰਿਹਾ ਤੇ ਅੱਜ ਆਪਣੇ ਨਾਲ ਉੱਥੋਂ ਦੇ ਡਾਇਰੈਕਟਰ ਮੌਜੂਦ ਨੇ ਮਿਸ ਦਿਪਾਲੀ ਬੱਸੀ ਜੀ ਤੇ ਆਓ ਆਪਣਾ ਨਾਲ ਗੱਲਬਾਤ ਕਰਦੇ ਨਾਲੇ ਪੁੱਛਦੇ ਹਾਂ ਵੀ ਇਸ ਸਕੂਲ ਕਿੰਨਾ ਟਾਈਮ ਹੋ ਗਿਆ ਚੱਲਦਾ ਆ ਰਿਹਾ ਤੇ ਕੀ ਕੀ ਇੱਥੇ ਸਰਵਿਸ ਬੱਚਿਆਂ ਨੂੰ ਦਿੱਤੀ ਜਾ ਰਹੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਰਮ ਥੈਂਕ ਯੂ ਤੁਹਾਡਾ ਜੀ ਸਾਨੂੰ ਟਾਈਮ ਦਿੱਤਾ ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਜਿਹੜਾ ਸਕੂਲ ਚੱਲ ਰਿਹਾ ਹੈ ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਚੱਲਦੇ ਹੋ ਜੀ ਸਰ ਇਹ ਸਕੂਲ ਸਨ 2012 ਦਾ ਚੱਲ ਰਿਹਾ ਜੀ ਤੇ ਇੱਥੇ ਅਸੀਂ ਗਰੀਬ ਬੱਚਿਆਂ ਨੂੰ ਸਲਮ ਡਿਵੈਲਰਸ ਨੂੰ ਜਿਹੜੇ ਬੱਚੇ ਬਿਲੋ ਪੋਵਰਟੀ ਲਾਈਨ ਨੇ ਜਿੱਦਾਂ ਰਿਕਸ਼ਾ ਵਾਲੇ ਹੋਗੇ ਕੂੜਾ ਚੱਕਣ ਵਾਲੇ ਹੋਗੇ ਰੈੱਗ ਪਿਕਰਸ ਹੋਗੇ ਅਸੀਂ ਉਹਨਾਂ ਬੱਚਿਆਂ ਨੂੰ ਜੀ ਮੁਫਤ ਸਿੱਖਿਆ ਦਿੰਨੇ ਆ ਦੇਮ ਐਨੋਮਿਸ ਸਕੈਲੋ ਵੀ ਜਦਾਂ ਇਹਦਾ ਟਰਸਟ ਹੈ ਜਿਹੜਾ ਇਹ ਟਰਸਟ ਦਾ ਮੀਨਸ ਕੌਣ ਇਹਨੂੰ ਹੈਂਡਲ ਕਰ ਰਿਹਾ ਦੀ ਫੰਡਿੰਗ ਕਿੱਦਾਂ ਹੋ ਰਹੀ ਹੈ ਉਹਦੇ ਬਾਰੇ ਤੁਹਾਨੂੰ ਦੱਸੋ ਕੁਛ ਇਹਦਾ ਟਰਸਟ ਕੌਣ ਹੈ ਜੀ ਸਰ ਇਹ ਸਕੂਲ ਸ਼੍ਰੀ ਡੰਡੀ ਸਵਾਮੀ گاਉ ਲੋਕ ਧਾਮ ਟਰਸਟ ਦੁਆਰਾ ਚਲਾਇਆ ਜਾ ਰਿਹਾ ਹੈ ਸ਼੍ਰੀ ਡੰਡੀ ਸਵਾਮੀ ਦੇਵਾ ਦਿੱਤਿਆ ਸਰਸਵਤੀ ਜੀ ਮਹਾਰਾਜ ਜੀ ਇਸ ਟਰਸਟ ਦੇ ਚੇਅਰਮੈਨ ਹਨ ਇਹ ਟਰਸਟ ਸਕੂਲ ਨੂੰ ਮੈਨੇਜ ਕਰਦਾ ਹੈ ਤੇ ਫੰਡ ਕਰਦਾ ਹੈ ਸਰ ਇਸ ਦੇ ਇਲਾਵਾ ਸਾਡੇ ਕੋਲ ਜਿੱਦਾਂ ਪ੍ਰਾਈਵੇਟ ਡੋਨਰਸ ਪੈਟਰਨ ਸਪੋਰਟਰਸ ਮੈਂਬਰਸ ਹੁੰਦੇ ਆ ਜੋ ਵੀ ਆਪਣਾ ਵਕਤ-ਵਕਤ ਤੇ ਕਿਨਾਂ ਸਕੂਲ ਨੂੰ ਯੋਗਦਾਨ ਦਿੰਦੇ ਨੇ ਜੀ ਜੇ ਆਪਾਂ ਜੇ ਗੱਲ ਕਰ ਲਈਏ ਬੱਚਿਆਂ ਦੀ ਪੜਾਈ ਦੀ ਤੇ ਇੱਥੇ ਕਿਹੜੀ ਕਲਾਸ ਤੱਕ ਬੱਚਿਆਂ ਨੂੰ ਪੜਾਇਆ ਜਾਂਦਾ ਸਰ ਇੱਥੇ ਨਰਸਰੀ ਤੋਂ ਲੈ ਕੇ 5ਵੀਂ ਕਲਾਸ ਤੱਕ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਜੀ ਤੇ ਇਸ ਦੇ ਚੱਲਦੇ ਅਗਲਾ ਕੁਐਸਚਨ ਮੇਰਾ ਇਹ ਹੋਏਗਾ ਵੀ ਕਿ ਜਿਹੜੀ ਇੱਥੇ ਸਟੱਡੀ ਕਰਵਾਈ ਜਾਂਦੀ ਹੈ ਕਿਸ ਬੋਰਡ ਦੇ ਮਿਸ ਕਿਹੜਾ ਬੋਰਡ ਦੀ ਸਟੱਡੀ ਕਰਾਈ ਜਾਂਦੀ ਸਰ ਇਹ ਇੰਗਲਿਸ਼ మీడియం ਕੋ-ਐਜੂਕੇਸ਼ਨਲ ਸਕੂਲ ਹੈ ਜੀ ਇੱਥੇ ਸੀਬੀਐਸਸੀ ਬੋਰਡ ਦੀ ਪੜ੍ਹਾਈ ਕਰਾਈ ਜਾਂਦੀ ਹੈ ਜੀ ਔਰ ਸਾਰੀ ਕਿਤਾਬਾਂ ਇੰਗਲਿਸ਼ మీడియం ਦੇ ਵਿੱਚ ਹੈ ਜੀ ਤੇ ਇਹਦਾ ਜਿਹੜਾ ਸਾਰਾ ਸਿਲੇਬਸ ਵਗੈਰਾ ਡਿਸਾਈਡ ਹੁੰਦਾ ਜਿਹੜਾ ਸਟਾਫ ਹੈ ਉਹਦੇ ਬਾਰੇ ਸਾਨੂੰ ਕੁਝ ਦੱਸੋ ਸਰ ਸਾਡੇ ਕੋ ਬੜਾ ਹੀ ਕੁਆਲੀਫਾਈਡ ਤੇ ਪ੍ਰੋਫੈਸ਼ਨਲ ਸਟਾਫ ਹੈ ਸਾਡੇ ਕੋ ਐਮਏ ਬੀਏ ਟੀਚਰਸ ਨੇ ਤੇ ਮੋਸਟ ਆਫ ðੇਮ ਆਰ ਪੋਸਟ ਗ੍ਰੈਜੂਏਟਸ ਤੇ ਸਰ ਸਾਰਾ ਜਿਹੜਾ ਸਿਲੇਬਸ ਵਗੈਰਾ ਉਹ ਮੈਂ ਖੁਦ ਡਿਸਾਈਡ ਕਰਦੀ ਹਾਂ ਸਾਰੀ ਆਪਰੇਸ਼ਨਲ ਮੈਨੇਜਮੈਂਟ ਮੈਂ ਪਰਸਨਲੀ ਦੇਖਦੀ ਹਾਂ ਜੀ ਕਿ ਕੀ ਕੀ ਕਿਤਾਬਾਂ ਲਗਣੀਆਂ ਚਾਹੀਦੀਆਂ ਕਿਹੜੀ ਕਲਾਸ ਵਿੱਚ ਕੀ ਕਾਰਕ੍ਰਮ ਚਾਹੀਦਾ ਹੈ ਕਿ ਤਾਂ ਕਿ ਬੱਚਿਆਂ ਨੂੰ ਪੂਰੀ ਇੱਕ ਬੈਲੈਂਸਡ ਐਜੂਕੇਸ਼ਨ ਦਿੱਤੀ ਜਾ ਸਕੇ ਜੀ ਜਿਹੜੀ ਮੈਮ ਜਿਹੜੀ ਸਕੂਲ ਦੀਆਂ ਬੁੱਕਸ ਹੋ ਗਈਆਂ ਹਨਾ ਤੇ ਯੂਨੀਫਾਰਮ ਹੋ ਗਈ ਇਹ ਸਾਰੀ ਵੀ ਜਿਹੜਾ ਟਰਸਟ ਪ੍ਰੋਵਾਈਡ ਕਰਦਾ ਹੈ ਜੀ ਸਰ ਐਦਾ ਹੈ ਜੀ ٹرسٹ ਦਾ ਮੇਨਲੀ ਇਹਨੂੰ ਮੈਨੇਜ ਕਰਦਾ ਹੈ ਪਰ ਜਿੱਥੇ ਕੋਈ ਚੀਜ਼ ਕਮੀ ਪੇਸ਼ੀ रह ਜਾਂਦੀ ਹੈ ਸਾਡੇ ਕੋਲ ਬਹੁਤ ਸਾਰੇ ਪ੍ਰਾਈਵੇਟ ਡੋਨਰਸ ਹੁੰਦੇ ਨੇ ਜਿਹੜੇ ਸਾਨੂੰ ਸਮੇਂ-ਸਮੇਂ ਤੇ ਕਿਤਾਬਾਂ ਸਟੇਸ਼ਨਰੀ ਜੁੱਤੇ ਕਹਿ ਲੋ ਜਰਾਬਾਂ ਕਹਿ ਲੋ ਸਰਦੀ ਦੇ ਸਵੈਟਰ ਕਹਿ ਲੋ ਜੋ ਵੀ ਚੀਜ਼ ਹੁੰਦੀ ਹੈ ਲੋਕ ਵੱਧ ਚੜ ਕੇ ਜੀ ਇਸ ਨੂੰ ਸਪੋਰਟ ਕਰ ਰਹੇ ਹੈ ਜੀ ਤੇ ਜੇਕਰ ਅਪਾਂ ਗੱਲ ਕਰ ਲਈਏ ਫੂਡ ਦੀ ਜੀ ਤੁਸੀਂ ਦੱਸ ਰਹੇ ਸੀ ਵੀ ਮਿੱਡੇ ਮੀਲ ਵੀ ਪ੍ਰੋਵਾਈਡ ਕੀਤੀ ਜਾਂਦੀ ਬੱਚਿਆਂ ਨੂੰ ਜੀ ਉਤੇ ਬਾਰੇ ਸਾਨੂੰ ਕੋਈ ਦੱਸੋ ਸਰ ਅਸੀਂ ਇੱਥੇ ਰੋਜ਼ ਬੱਚਿਆਂ ਨੂੰ ਮੁਫਤ ਖਾਣਾ ਦਿੰਨੇ ਹੈ ਜੀ ਇਹ ਖਾਣਾ ਜਿਹੜਾ ਹੈਗਾ ਸਾਡੇ ਕੋ ਦੁਰਾਹਾ ਦੀ ਇੱਕ ਐਨ ਜੀਓ ਦੇ ਦੁਆਰਾ ਪ੍ਰਾਪਤ ਹੁੰਦਾ ਹੈ ਜੀ ਤੇ ਅਸੀਂ ਰੋਜ਼ ਚਾਵਲ ਦਾਲ ਸਬਜ਼ੀ ਰੋਟੀ ਸੈਲਡ ਪ੍ਰੋਪਰ ਮੀਲ ਸਾਰੇ ਬੱਚਿਆਂ ਨੂੰ ਜੀ ਦਿੱਤਾ ਜਾਂਦਾ ਹੈ ਤੇ ਹਣ ਸਕੂਲ ਦੀ ਗੱਲ ਤੇ ਹੋ ਗਈ ਤੁਹਾਨੂੰ ਦੱਸੋ ਵੀ ਤੁਹਾਨੂੰ ਜਿੱਦਾਂ ਸਾਰੀ ਜਿੱਦਾਂ ਸੇਵਾ ਕਰ ਰਹੇ ਤੁਸੀਂ ਇਹਨਾਂ ਦੇ ਹਿਸਾਬ ਨਾਲ ਤੁਹਾਨੂੰ ਇਹ ਕਰਤੀ ਕਿੱਦਾਂ ਦਾ ਲੱਗਦਾ ਬਹੁਤ ਵੱਡਾ ਸਰ ਮੈਂ ਬਹੁਤ ਪ੍ਰਿਵਿਲੇਜਡ ਫੀਲ ਕਰਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਸ ਨੇਕ ਕੰਮ ਲਈ ਚੁਣਿਆ ਕਿਉਂਕਿ ਮੈਨੂੰ ਲੱਗਦਾ ਆਪਣਾ ਕੰਮ ਤਾਂ ਇਸ ਦੁਨੀਆ ਵਿੱਚ ਹਰ ਆਦਮੀ ਕਰ ਰਿਹਾ ਹੈ ਉਹ ਸਾਡੀ ਮਜਬੂਰੀ ਹੈ ਸਾਡੀ ਜ਼ਿੰਮੇਵਾਰੀ ਹੈ ਲੇਕਿਨ ਇਹ ਜੇ ਲੋਕਾਂ ਲਈ ਕੰਮ ਕਰਨਾ ਜਿੰਦਾ ਨੂੰ ਕੋਈ ਨਹੀਂ ਪੁੱਛਦਾ ਉਹ ਸਹੀ ਸਮਾਜ ਸੇਵਾ ਹੈ ਕਿ ਆਪਣੇ ਕੰਮ ਨੂੰ ਛੱਡ ਕੇ ਹੋਰ ਲੋਕਾਂ ਨੂੰ ਆਪਣਾ ਸਮਾਂ ਦੇਣਾ ਆਪਣਾ ਰਿਸੋਰਸ ਦੇਣਾ ਮੈਂ ਬਹੁਤ ਭਾਗਿਆਸ਼ਾਲੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਸ ਕੰਮ ਲਈ ਚੁਣਿਆ ਜੀ ਤੇ ਜੇ ਕਿਸੇ ਪੇਰੈਂਟ ਜੋ ਕਿ ਵਿਲਿੰਗ ਨਹੀਂ ਹੈਗਾ ਆਪਣੇ ਬੱਚੇ ਨੂੰ ਪੜ੍ਹਾਉਣ ਵਾਸਤੇ ਤੇ ਜੇ ਕੋਈ ਐਡਮਿਸ਼ਨ ਕਰਵਾਉਣੀ ਚਾਹੁੰਦਾ ਹੈ ਤੇ ਕਿੱਥੇ ਆ ਸਕਦਾ ਹੈ ਸਕੂਲ ਕਿੱਥੇ ਹੈਗਾ ਇਹਦੀ ਪ੍ਰੋਪਰ ਲੋਕੇਸ਼ਨ ਦੱਸ ਦਿਓ ਸਾਨੂੰ ਸਰ ਇਹ ਸਕੂਲ ਜਿਹੜਾ ਹੈਗਾ ਸ਼੍ਰੀ ਡੰਡੀ ਸਵਾਮੀ ਗਾਊ ਲੋਕਧਾਮ ਜਿਹੜੀ ਗਊਸ਼ਾਲਾ ਹੈਗੀ ਜੀ ਹੰਬੜਾ ਰੋਡ ਤੇ ਬੜੀ ਫੇਮਸ ਗਊਸ਼ਾਲਾ ਹੈ ਇਸ ਗਊਸ਼ਾਲਾ ਦੇ ਉੱਪਰ ਸੈਕਿੰਡ ਫਲੋਰ ਤੇ ਸਕੂਲ ਮੌਜੂਦ ਹੈ ਜੀ ਸਕੂਲ ਦਾ ਪੂਰਾ ਨਾਮ ਹੈ ਸ਼੍ਰੀ ਡੰਡੀ ਸਵਾਮੀ ਧਰਮ ਸੰਗ ਸੰਸਕ੍ਰਿਤ ਵਿਦਿਆਲਯ ਥੈਂਕ ਯੂ ਮੈਮ ਥੈਂਕ ਯੂ ਸੋ ਮਚ ਸਰ ਥੈਂਕਸ ਫॉर ਯੂ ਟਾਈਮ ਸਸ ਪ੍ਰੀਕਾਰ ਤਾ ਹੁਣ ਆਪਾਂ ਗੱਲਬਾਤ ਕਰ ਲਈ ਆ ਮੈਂ ਨਾਲ ਸਾਰਾ ਕੁਝ ਤੁਹਾਨੂੰ ਮੈਂ ਦੱਸਤਾ ਵੀ ਲੋਕੇਸ਼ਨ ਕਿੱਥੇ ਆ ਤੁਸੀਂ ਕਿਵੇਂ ਜਾ ਸਕਦੇ ਹੋ ਐਡਮਿਸ਼ਨ ਕਰਾ ਸਕਦੇ ਹੋ ਤੇ ਜਿਹੜੀ ਸਾਰੀ ਸਰਵਿਸ ਆ ਫ੍ਰੀ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਕੋਈ ਵਿਲਿੰਗ ਨਹੀਂ ਹੈਗਾ ਜੇ ਤੁਹਾਡੀ ਨੌਨ ਦੇ ਵਿੱਚ ਕੋਈ ਐਸਾ ਪਰਿਵਾਰ ਹੈਗਾ ਕਿ ਜਿਹੜਾ ਆਪਣੇ ਬੱਚੇ ਨੂੰ ਨਹੀਂ ਪੜਾ ਸਕਦਾ ਤੁਸੀਂ ਉਹਨਾਂ ਦੀ ਜਰੂਰ ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ ਸ਼ੇਅਰ ਕਰ ਦਿਓ ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਜਰ ਕਰ ਦਿਓ ਸਿਟੀ ਹੈਡਲਾਈਨਸ ਥੈਂਕ ਯੂ